ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਬੀਤੇ ਦਿਨ ਤੋਂ ਹੀ ਧਰਮਿੰਦਰ ਦੀਆਂ ਖਬਰਾਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਸਨ। ਆਖਰਕਾਰ ਜੋ ਸੱਚ ਸੀ, ਉਹ ਸਾਹਮਣੇ ਆ ਹੀ ਗਿਆ। ਧਰਮਿੰਦਰ ਦੀ ਧੀ Esha Deol ਨੇ ਇੱਕ ਪੋਸਟ ਸਾਂਝੀ ਕਰਕੇ ਲਿਖਿਆ ਹੈ ਕਿ ਮੇਰੇ ਪਿਤਾ ਜੀ ਬਿਲਕੁਲ ਠੀਕ ਹਨ, ਉਹ ਰਿਕਵਰ ਕਰ ਰਹੇ ਹਨ। ਕਿਰਪਾ ਕਰਕੇ ਮੀਡੀਆ ਇੱਦਾਂ ਦੀਆਂ ਝੂਠੀਆਂ ਖਬਰਾਂ ਨਾ ਫੈਲਾਵੇ। ਉਹ ਹਸਪਤਾਲ ਵਿੱਚ ਦਾਖਲ ਹਨ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਅਦਾਕਾਰ ਧਰਮਿੰਦਰ ਦਾ ਨਾਮ ਇਸ ਸਮੇਂ ਖਬਰਾਂ ਵਿੱਚ ਹੈ। ਹਾਲ ਹੀ ਵਿੱਚ ਧਰਮਿੰਦਰ ਦੀ ਮੌਤ ਦੀ ਝੂਠੀ ਖਬਰ ਫੈਲੀ ਅਤੇ ਉਹੀ ਸੁਰਖੀਆਂ ਬਣ ਗਈ। ਹੁਣ ਉਹਨਾਂ ਦੀ ਧੀ ਅਤੇ ਬਾਲੀਵੁੱਡ ਅਦਾਕਾਰਾ Esha Deol ਨੇ ਇਸ ਮਾਮਲੇ ਤੇ ਪ੍ਰਤੀਕਿਰਿਆ ਦਿੱਤੀ ਹੈ ਅਤੇ ਕਿਹਾ ਹੈ ਕਿ ਉਹਨਾਂ ਦੇ ਪਿਤਾ ਜੀ ਜ਼ਿੰਦਾ ਹਨ। ਈਸ਼ਾ ਨੇ ਇੱਕ ਸੋਸ਼ਲ ਮੀਡੀਆ ਪੋਸਟ ਸਾਂਝੀ ਕੀਤੀ ਹੈ। ਧਰਮਿੰਦਰ ਦੀ ਮੌਤ ਦੀ ਖਬਰ ਨੂੰ ਸਿਰਫ ਅਫਵਾਹ ਦੱਸਦਿਆਂ ਖਾਰਿਜ ਕਰ ਦਿੱਤਾ ਹੈ। ਅਦਾਕਾਰਾ ਨੇ ਉਹਨਾਂ ਦੀ ਸਿਹਤ ਦੇ ਬਾਰੇ ਤਾਜ਼ਾ ਅਪਡੇਟ ਵੀ ਸਾਂਝਾ ਕੀਤਾ ਹੈ। Esha Deol ਨੇ ਲਿਖਿਆ ਹੈ ਕਿ ਮੀਡੀਆ ਗਲਤ ਖਬਰਾਂ ਨੂੰ ਫੈਲਾ ਰਹੀ ਹੈ। ਮੇਰੇ ਪਿਤਾ ਜੀ ਠੀਕ ਹਨ ਅਤੇ ਰਿਕਵਰ ਕਰ ਰਹੇ ਹਨ। ਮੈਂ ਸਭ ਅੱਗੇ ਬੇਨਤੀ ਕਰਦੀ ਹਾਂ ਕਿ ਸਾਡੇ ਪਰਿਵਾਰ ਦੀ ਪ੍ਰਾਈਵੇਸੀ ਨੂੰ ਬਣਾਈ ਰੱਖੋ। ਮੇਰੇ ਪਿਤਾ ਜੀ ਲਈ ਪ੍ਰਾਰਥਨਾ ਕਰੋ ਤਾਂ ਕਿ ਉਹ ਜਲਦੀ ਘਰ ਆ ਜਾਣ।